ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਸ ਤੋਂ ਪਹਿਲਾਂ ਕਿ ਵੀਡੀਓ ਸ਼ੁਰੂ ਕਰਾਂ ਅੱਜ ਦੀ, ਇੱਕ ਵਾਰ ਫਿਰ ਅਪੀਲ ਕਿ ਪਿਆਰੇ ਦੋਸਤੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਅੱਜ ਜਿਹੜੀ ਗੱਲ ਮੈਂ ਕਰਨੀ ਹੈ, ਉਹ ਕਰਨੀ ਹੈ ਕਿ ਲੋਕ ਸਭਾ ਦਾ ਤੇ ਰਾਜ ਸਭਾ ਦਾ ਮੌਨਸੂਨ ਸੈਸ਼ਨ ਚੱਲ ਰਿਹਾ ਹੈ ਔਰ ਖੁਸ਼ੀ ਇਸ ਗੱਲ ਦੀ ਹੈ, ਤਸੱਲੀ ਇਸ ਗੱਲ ਦੀ ਹੈ ਕਿ ਪੰਜਾਬ ਦੇ ਸਾਂਸਦ ਹੁਣ ਸੁੱਚੇ ਮੂੰਹ ਵਾਪਸ ਨਹੀਂ ਆ ਰਹੇ, ਹੁਣ ਉਹ ਬੋਲ ਰਹੇ ਨੇ। ਔਰ ਚੰਗੀ ਗੱਲ ਇਹ ਹੈ ਕਿ ਤਿਆਰੀ ਕਰਕੇ ਬੋਲ ਰਹੇ ਨੇ, ਹੋਮਵਰਕ ਕਰਕੇ ਬੋਲ ਰਹੇ ਨੇ, ਵਧੀਆ ਬੋਲ ਰਹੇ ਨੇ। ਮੈਂ ਸਭ ਨੂੰ ਸੁਣਿਆ, ਮੈਂ ਜ਼ਿਕਰ ਕਰ ਚੁੱਕਿਆ ਚਰਨਜੀਤ ਸਿੰਘ ਚੰਨੀ ਦਾ। ਚੰਨੀ ਸਾਹਿਬ ਬੋਲੇ ਵਧੀਆ, ਬਾਕੀ ਜੋ ਰਵਨੀਤ ਬਿੱਟੂ ਨਾਲ ਪੰਗਾ ਲੈਣ ਦੀ ਲੋੜ ਨਹੀਂ ਸੀ, ਕਿਸੇ ਤੇ ਨਿੱਜੀ ਹਮਲੇ ਨਾ ਕਰਦੇ ਤਾਂ ਹੋਰ ਵੀ ਚੰਗੀ ਗੱਲ ਹੁੰਦੀ। ਹਾਂ, ਅੰਮ੍ਰਿਤਪਾਲ ਸਿੰਘ ਦੇ ਮਾਮਲੇ ਦੇ ਵਿੱਚ ਜਿਹੜੀ ਗੱਲ ਉਹਨਾਂ ਨੇ ਹਿਊਮਨ ਰਾਈਟਸ ਦੇ ਐਂਗਲ ਤੋਂ ਐਮਰਜੈਂਸੀ ਦੇ ਅਣਐਲਾਨੇ ਐਲਾਨ ਦੀ ਕੀਤੀ ਹੈ, ਉਹ ਤੇ ਗੱਲ ਕੀਤੀ ਜਾ ਸਕਦੀ ਹੈ। ਉਹਨਾਂ ਦੀ ਪਾਰਟੀ ਚਾਹੇ ਉਹਨਾਂ ਦਾ ਵਿਰੋਧ ਕਰ ਰਹੀ ਹੈ, ਪਰ ਉਹ ਗੱਲ ਉਸ ਨਜ਼ਰੀਏ ਤੋਂ, ਉਸ ਸੰਦਰਭ ਦੇ ਵਿੱਚ ਬਿਲਕੁਲ ਠੀਕ ਸੀ ਕਿ ਅੰਮ੍ਰਿਤਪਾਲ ਨੂੰ ਤੁਸੀਂ ਐਨਐਸਏ ਦੇ ਵਿੱਚ ਰੱਖਿਆ। ਬਹੁਤ ਸਾਰੇ ਐਸੇ ਲੋਕ ਨੇ, ਬਹੁਤ ਸਾਰੇ ਕੇਸ ਨੇ ਜਿਨ੍ਹਾਂ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਇਸ ਤਰ੍ਹਾਂ ਨਹੀਂ ਕੀਤਾ ਗਿਆ ਜਾਂ ਨਹੀਂ ਕੀਤਾ ਜਾਂਦਾ। ਖੈਰ, ਚਰਨਜੀਤ ਸਿੰਘ ਦਾ ਭਾਸ਼ਣ ਜਿਹੜਾ ਬਜਟ ਤੇ, ਜਿਹੜਾ ਮੋਦੀ ਸਾਹਿਬ ਦੀਆਂ ਨੀਤੀਆਂ ਤੇ, ਚਾਹੇ ਉਹਨਾਂ ਨੇ ਜਿਹੜਾ ਹੈ ਕਰੰਸੀ ਦੇ ਦਾ ਲਗਾਤਾਰ ਡਿੱਗਣ ਦੀ ਗੱਲ ਰੁਪਏ ਦੀ ਕੀਤੀ ਹੈ, ਪੈਟਰੋਲ ਡੀਜ਼ਲ ਦੀ ਮਹਿੰਗਾਈ ਦੀ ਗੱਲ ਕੀਤੀ ਹੈ, ਕਿਸਾਨਾਂ ਦੇ ਮੁੱਦਿਆਂ ਦੀ ਗੱਲ ਕੀਤੀ ਹੈ, ਬਿਲਕੁਲ ਠੀਕ ਕੀਤੀ ਹੈ, ਉਹ ਮੈਂ ਦੱਸ ਚੁੱਕਿਆ। ਹੁਣ ਮੈਂ ਦੋ ਤਿੰਨ ਗੱਲਾਂ ਜਿਹੜੀਆਂ ਮੈਂ ਤੁਹਾਨੂੰ ਦੱਸਿਆ ਵੀ ਸਾਰਿਆਂ ਦੇ ਭਾਸ਼ਣ ਸੁਣੇ ਨੇ, ਆਪਾਂ ਇਕੱਲੇ ਇਕੱਲੇ ਦੀ ਇੱਕ ਇੱਕ ਅੱਧੇ ਮਿੰਟ ਦੇ ਵਿੱਚ ਗੱਲ ਕਰ ਲੈਂਦੇ ਹਾਂ। ਮੈਂ ਸਭ ਤੋਂ ਪ੍ਰਸ਼ੰਸਾ ਜ਼ਿਆਦਾ ਇਸ ਕਰਕੇ ਡਾਕਟਰ ਧਰਮਵੀਰ ਗਾਂਧੀ ਦੀ ਕਰਦਾ ਕਿ ਉਹਨਾਂ ਨੇ ਆਪਣਾ ਭਾਸ਼ਣ ਪੰਜਾਬੀ 'ਚ ਦਿੱਤਾ। ਜਦੋਂ ਤੁਹਾਡੇ ਕੋਲ ਆਪਸ਼ਨ ਹੈ ਕਿ ਤੁਸੀਂ ਪੰਜਾਬੀ 'ਚ ਬੋਲ ਸਕਦੇ ਹੋ, ਹਰ ਬੰਦਾ ਜਿਹੜਾ ਵੀ ਲੋਕ ਸਭਾ ਦਾ ਸੰਸਦ ਹੈ, ਜਿਹੜੀਆਂ ਸਾਡੇ ਸੰਵਿਧਾਨ ਨੇ ਸਾਡੀਆਂ ਸ਼ਡਿਊਲਡ ਲੈਂਗੁਏਜਸ ਨੇ, ਭਾਸ਼ਾਵਾਂ ਨੇ ਬਾਈ ਤੇਈ, ਉਹਨਾਂ 'ਚ ਕੋਈ ਵੀ ਭਾਸ਼ਣ ਦਿੱਤਾ ਜਾ ਸਕਦਾ ਹੈ ਤੇ ਪੰਜਾਬੀ 'ਚ ਵੀ ਭਾਸ਼ਣ ਦਿੱਤਾ ਜਾ ਸਕਦਾ ਹੈ। ਤੇ ਫਿਰ ਪੰਜਾਬੀ 'ਚ ਕਿਉਂ ਨਹੀਂ ਬੋਲਦੇ? ਪੰਜਾਬੀ 'ਚ ਬੋਲਣਾ ਚਾਹੀਦਾ, ਖੁੱਲ੍ਹ ਕੇ ਬੋਲੋਗੇ, ਦਿਲੋਂ ਬੋਲੋਗੇ। ਜੋ ਬਾਤ ਦਿਲ ਸੇ ਨਿਕਲਤੀ ਹੈ ਵਹੀ ਅਸਰ ਰੱਖਤੀ ਹੈ, ਪਰ ਨਹੀਂ ਮਗਰ ਤਾਕਤ ਪਰਵਾਜ਼ ਰੱਖਤੀ ਹੈ। ਇਸ ਤਰ੍ਹਾਂ ਹੁੰਦਾ। ਤੇ ਤੁਸੀਂ ਕਿਉਂ ਹਿੰਦੀ ਹਿੰਦੀ ਤਾਂ ਮੈਂ ਅਕਸਰ ਜਦੋਂ ਇਹ ਹਿੰਦੀ ਬੋਲ ਰਹੇ ਸੀ ਨਾ ਰਾਜਾ ਵੜਿੰਗ, ਉਦੋਂ ਮੈਂ ਕਿਹਾ ਸੀ ਵੀ ਇਹਨਾਂ ਨੂੰ ਦੇਖ ਕੇ ਕਿਸੇ ਨੇ ਕਿਹਾ ਹੋਊ, ਜਦੋਂ ਕੋਈ ਸਰਦਾਰ ਬੋਲਦਾ ਹਿੰਦੀ ਤਾਂ ਲੱਗਦਾ ਝੂਠ ਬੋਲਦਾ, ਤੁਸੀਂ ਪੰਜਾਬੀ 'ਚ ਬੋਲੋ। ਸੋ ਪਹਿਲੇ ਹੀ ਪ੍ਰਸ਼ੰਸਾ ਤਾਂ ਡਾਕਟਰ ਧਰਮਵੀਰ ਗਾਂਧੀ ਦੀ ਭਾਸ਼ਾ ਦੀ ਹੈ। ਦੂਜੀ ਗੱਲ, ਉਹਨਾਂ ਨੇ ਹਰ ਇਸ਼ੂ ਚੱਕਿਆ, ਹਰ ਮੁੱਦਾ ਚੱਕਿਆ ਔਰ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਕਿਸ ਤਰੀਕੇ ਨਾਲ ਸਾਡੇ ਨਾਲ ਧੱਕਾ ਹੋ ਰਿਹਾ ਹੈ, ਕਿਸ ਤਰੀਕੇ ਨਾਲ ਮੋਦੀ ਸਰਕਾਰ ਕਾਰਪੋਰੇਟ ਸੈਕਟਰ ਨੂੰ ਅੱਗੇ ਲੈ ਕੇ ਆ ਰਹੀ ਹੈ, ਕਿਸਾਨਾਂ ਤੇ ਮਾਰ ਕਿਸ ਤਰ੍ਹਾਂ ਪੈ ਰਹੀ ਹੈ ਤੇ ਕੀ ਕੀ ਹੋਣਾ ਚਾਹੀਦਾ ਹੈ। ਜਿਹੜੀਆਂ ਸਾਡੀਆਂ ਮੰਗਾਂ ਕਿਸਾਨਾਂ ਐਮਐਸਪੀ ਤੋਂ ਲੈ ਕੇ ਪਾਣੀ ਦੀ ਸਮੱਸਿਆ ਤੇ ਸਾਰੀਆਂ ਸਮੱਸਿਆਵਾਂ ਦਾ ਜ਼ਿਕਰ ਧਰਮਵੀਰ ਗਾਂਧੀ ਨੇ ਆਪਦੇ ਭਾਸ਼ਣ ਦੇ ਵਿੱਚ ਕੀਤਾ। ਫਿਰ ਅਗਲਾ ਮੈਂ ਪ੍ਰਸ਼ੰਸਾ ਕਰਦਾ ਹਰਸਿਮਰਤ ਕੌਰ ਬਾਦਲ ਦੀ, ਵਧੀਆ ਭਾਸ਼ਣ ਦਿੱਤਾ। ਹਰਸਿਮਰਤ ਕੌਰ ਬਾਦਲ ਪਿਛਲੇ ਦਿਨਾਂ ਦੇ ਲੋਕ ਸਭਾ ਦੇ ਭਾਸ਼ਣ ਵਧੀਆ ਹੁੰਦੇ ਨੇ, ਲੇਕਿਨ ਸੱਚੀ ਗੱਲ ਇਹੀ ਹੈ ਜੋ ਬਾਬਾ ਨਾਨਕ ਨੇ ਕਹੀ ਸੀ, ਜੇ ਕਿਤੇ ਸੱਚ ਸੁਣਾਈ ਸੱਚ ਕੀ ਵੇਲਾ, ਜੇ ਕਿਤੇ ਉਹ ਵੇਲੇ ਸੱਚ ਬੋਲਿਆ ਜਾਂਦਾ ਜਦੋਂ ਬਿੱਲਾਂ ਦੇ ਹੱਕ 'ਚ ਬੋਲਦੇ ਸੀ ਤਾਂ ਇਹ ਹਾਲਤ ਨਹੀਂ ਹੋਣੀ ਸੀ। ਹੁਣ ਜਿਹੜੀ ਹਾਲਤ ਹੈ ਉਸੇ ਕਰਕੇ ਬਣੀ ਹੈ, ਪਰ ਹੁਣ ਜੋ ਜੋ ਹੋਣਾ ਸੀ ਹੋ ਗਿਆ। ਲੇਕਿਨ ਇਹਨਾਂ ਦਿਨਾਂ 'ਚ ਜਿਸ ਤਰੀਕੇ ਨਾਲ ਹਰਸਿਮਰਤ ਕੌਰ ਬਾਦਲ ਲੋਕ ਸਭਾ 'ਚ ਬੋਲ ਰਹੇ ਨੇ, ਮੁੱਦੇ ਚੱਕ ਰਹੇ ਨੇ, ਖਾਸ ਤੌਰ ਤੇ ਜਿਹੜਾ ਪਿਛਲੇ ਭਾਸ਼ਣ ਦੇ ਵਿੱਚ ਪਾਣੀ ਦੇ ਇਸ਼ੂ ਨੂੰ ਚੱਕਿਆ, ਜਿਸ ਤਰੀਕੇ ਨਾਲ ਤਰਕ ਦਿੱਤਾ ਕਿ ਕੀ ਹੈ ਸਾਡੇ ਨਾਲ ਹੋ ਰਿਹਾ। ਜੇ ਤਾਂ ਪਾਣੀ ਪਹਾੜਾਂ ਤੇ ਪਾਣੀ ਵੱਧ ਗਿਆ, ਮੀਂਹ ਜ਼ਿਆਦਾ ਪੈ ਗਏ, ਤਾਂ ਤੁਸੀਂ ਪਾਣੀ ਛੱਡ ਦਿਓ ਪੰਜਾਬ ਵੱਲ, ਪੰਜਾਬ ਡੁੱਬ ਜੂ। ਜੇ ਪਾਣੀ ਨਹੀਂ ਹੈ, ਘੱਟ ਹੈ, ਸੁੱਕਾ ਹੈ, ਤਾਂ ਪੰਜਾਬ ਤੋਂ ਪਾਣੀ ਲੈ ਲਓ। ਜਿਹੜੀ ਪੰਜਾਬ ਨੂੰ ਤਾਂ ਦੋ ਤਰੀਕੇ ਨਾਲ ਮਾਰ ਰਹੇ ਹੋ ਤੁਸੀਂ। ਇਹ ਇੱਕ ਤਾਂ ਉਹਨਾਂ ਨੇ, ਤੁਸੀਂ ਹਿਮਾਚਲ ਨੂੰ ਤਾਂ ਦੇਤਾ ਬਜਟ 'ਚ, ਪੰਜਾਬ ਨੂੰ ਕਿਉਂ ਨਹੀਂ ਦਿੱਤਾ? ਪੰਜਾਬ ਦਾ ਪਿਛਲੇ ਸਾਲ ਦਾ ਡੁੱਬਿਆ ਉਹ ਨਹੀਂ ਮਿਲਿਆ। ਤੇ ਇਹ ਗੱਲ ਫਿਰ ਪੰਜਾਬ ਦਾ ਪਾਣੀ ਹੋਰ ਸੂਬਿਆਂ ਨੂੰ, ਰਾਜਸਥਾਨ ਨੂੰ ਜਾ ਰਿਹਾ, ਮੁਆਵਜ਼ੇ ਦੀ ਗੱਲ, ਰਿਪੇਰੀਅਨ ਸਿਧਾਂਤ ਦੀ ਤੁਸੀਂ ਕਦੇ ਵੀ ਪਾਲਣਾ ਨਹੀਂ ਕੀਤੀ। ਫਿਰ ਕਿਸਾਨਾਂ ਦੀ ਆਮਦਨ ਦੀ ਗੱਲ, ਕਿਸਾਨਾਂ ਦੇ ਤਾਂ ਹਰ ਚੀਜ਼ ਮਹਿੰਗੀ ਹੈ, ਖਾਦ ਮਹਿੰਗੇ, ਬੀਜਾਂ ਮਹਿੰਗੀਆਂ, ਡੀਜ਼ਲ ਮਹਿੰਗਾ, ਸਾਰਾ ਕੁਝ ਮਹਿੰਗਾ, ਕਿੱਥੋਂ ਦੁੱਗਣੀ ਆਮਦਨ ਹੋ ਗਈ? ਹਰਸਿਮਰਤ ਕੌਰ ਬਾਦਲ ਨੇ ਸਹੀ ਤਰੀਕੇ ਨਾਲ ਕਿਸਾਨਾਂ ਦਾ, ਪੰਜਾਬ ਦਾ ਇਹ ਕੇਸ ਪੁੱਟ ਕੀਤਾ ਲੋਕ ਸਭਾ ਦੇ ਵਿੱਚ। ਇਹ ਗੱਲ ਕਰਕੇ ਹਰਸਿਮਰਤ ਕੌਰ ਦੀ ਪ੍ਰਸੰਸਾ। ਫਿਰ ਆ ਜਾਓ ਮੀਤ ਹੇਅਰ। ਮੀਤ ਹੇਅਰ ਨੇ ਵੀ ਬੜਾ ਵਧੀਆ ਤਰੀਕੇ ਨਾਲ, ਨੌਜਵਾਨ ਹੈ, ਹਾਲਾਂਕਿ ਹਿੰਦੀ ਚ ਬੋਲਿਆ, ਲੇਕਿਨ ਜਿਸ ਤਰੀਕੇ ਨਾਲ ਉਹਨਾਂ ਨੇ ਕੇਸ ਪੁੱਟ ਕੀਤਾ, ਪੰਜਾਬ ਪੰਜਾਬ ਨਾਲ ਵਿਤਕਰੇ ਦੀ ਗੱਲ ਕੀਤੀ ਹੈ ਕਿ ਪੰਜਾਬ ਨਾਲ ਲਗਾਤਾਰ ਵਿਤਕਰਾ ਹੋ ਰਿਹਾ ਹੈ, ਮਤਰੇਈ ਮਾਂ ਵਾਲਾ ਸਲੂਕ ਹੋ ਰਿਹਾ ਹੈ, ਸਭ ਸਭ ਤੋਂ ਜ਼ਿਆਦਾ ਕੁਰਬਾਨੀਆਂ ਜਿਹੜੇ ਸੂਬੇ ਨੇ ਦਿੱਤੀਆਂ ਹੋਣ, ਉਹਨੂੰ ਯਾਦ ਹੀ ਨਾ ਕੀਤਾ, ਨਾਂ ਵੀ ਨਹੀਂ ਲਿਆ ਇੱਕ ਵਾਰੀ ਸੀਤਾਰਮਣ ਨੇ ਪੰਜਾਬ ਦਾ, ਸਾਡੇ ਵਿੱਤ ਮੰਤਰੀ ਨੇ। ਇਸ ਕਿਸਮ ਦੀ ਗੱਲ ਕਰਕੇ ਮੈਂ ਸਮਝਦਾ ਇਹ ਵੀ ਇੱਕ ਨੌਜਵਾਨ ਜਿਹੜਾ ਹੁਣ ਉੱਥੇ ਗਿਆ, ਇੱਥੇ ਤਾਂ ਮੰਤਰੀ ਸੀ, ਉੱਥੇ ਸੰਸਦ ਹੈ, ਲੇਕਿਨ ਬਹੁਤ ਵਧੀਆ ਬੋਲਿਆ। ਇਸੇ ਤਰ੍ਹਾਂ ਮਾਲਵਿੰਦਰ ਕੰਗ, ਮਾਲਵਿੰਦਰ ਕੰਗ ਨੇ ਇੱਕ ਜਿਹੜਾ ਓਲੰਪਿਕ ਤੇ ਬੋਲਿਆ, ਸਪੋਰਟਸ ਤੇ ਬੋਲਿਆ ਸੀ, ਉਹ ਤਾਂ ਪੰਜਾਬੀ ਚ ਵਧੀਆ ਬੋਲਿਆ। ਪੰਜਾਬ ਬੁਲਾਰਾ ਬਹੁਤ ਵਧੀਆ ਹੈ। ਅਸੀਂ ਵੈਸੇ ਵੀ ਤਾਂ ਭਾਰਤ ਆਮ ਆਦਮੀ ਪਾਰਟੀ ਦਾ ਬੁਲਾਰਾ ਹੀ ਸੀ, ਤੇ ਉਹਨਾਂ ਨੇ ਵੀ ਜਿਹੜੇ ਵੀ ਇਸ਼ੂ ਤੇ ਗੱਲ ਕੀਤੀ ਹੈ, ਮੈਨੂੰ ਲੱਗਦਾ ਕਿ ਦੋ ਹੀ ਗੱਲਾਂ ਹੁੰਦੀਆਂ ਨੇ। ਇੱਕ ਤੁਸੀਂ ਤਰਕ ਬਿਲਡ ਕਰੋ, ਦਲੀਲ ਦਿਓ, ਦਲੀਲ ਨਾਲ ਕਨਵਿੰਸ ਕਰਾਓ ਲੋਕਾਂ ਨੂੰ, ਤੇ ਇਹ ਮਤਲਬ ਇਹ ਵੀ ਕਰਾਉਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਗਈ ਹੈ, ਵਧੀਆ। ਰਾਜਾ ਵੜਿੰਗ ਲਗਾਤਾਰ ਬੋਲ ਰਹੇ ਨੇ। ਮੈਂ ਰਾਜਾ ਵੜਿੰਗ ਨੂੰ ਇੱਕ ਸਲਾਹ ਦਿੰਦਾ ਕਿ ਜਿਹੜੀ ਭਾਸ਼ਣ ਕਲਾ ਹੁੰਦੀ ਹੈ ਨਾ, ਭਾਸ਼ਣ ਕਲਾ 'ਚ ਉੱਚੀ ਬੋਲਣ ਨਾਲ ਕੋਈ ਫਰਕ ਨਹੀਂ ਪੈਂਦਾ। ਜਿੱਥੇ ਲੋੜ ਪਏ, ਇਹ ਕੰਮ ਵੈਸੇ ਹਰਸਿਮਰਤ ਕੌਰ ਵੀ ਬਹੁਤ ਉੱਚੀ ਬੋਲਦੀ ਹੈ, ਲੇਕਿਨ ਇਹ ਵੀ ਤੁਸੀਂ ਇਹਦੀ ਜਿਹੜੀ ਨਾ ਵੇਰੀਏਸ਼ਨ ਆਫ ਵਾਇਸ ਹੁੰਦੀ ਹੈ, ਜਿੱਥੇ ਲੋੜ ਹੈ ਉੱਥੇ ਉੱਚੀ ਬੋਲੋ, ਜਿੱਥੇ ਨਹੀਂ ਲੋੜ ਉੱਥੇ ਤੁਸੀਂ ਸਹੀ ਤਰੀਕੇ ਨਾਲ ਗੱਲ, ਤੁਹਾਡੀ ਦਲੀਲ ਨੇ ਕਾਟ ਕਰਨੀ ਹੁੰਦੀ ਹੈ, ਤਰਕ ਨੇ ਕਾਟ ਕਰਨੀ ਹੁੰਦੀ ਹੈ, ਉੱਚੀ ਬੋਲਣ ਨਾਲ ਨਹੀਂ ਜ਼ਿਆਦਾ ਕੋਈ ਫਰਕ ਪੈਂਦਾ। ਉਹ ਬਹੁਤ ਬਹੁਤ ਬੰਦੇ ਦੇਖੇ ਨੇ ਜਿਹੜੇ ਇਸ ਵੱਲ ਧਿਆਨ ਨਹੀਂ ਦਿੰਦੇ। ਹੁਣ ਉਹਨਾਂ ਨੇ ਜਿਵੇਂ ਗੱਲ ਕੀਤੀ ਕਿ ਕੈਂਸਰ ਦੀ, ਬਿਲਕੁਲ ਤੁਹਾਡੇ ਕੋਲ ਇੰਨਾ ਵਧੀਆ ਦਲੀਲ ਸੀ, ਦਿੱਤੀ ਵੀ ਵਧੀਆ, ਕਿ ਜੀ ਇਹ ਤੁਸੀਂ ਕਹੀ ਜਾਂਦੇ ਹੋ ਕਿ ਅਸੀਂ ਤਾਂ ਵਿਸ਼ਵ ਦੀ ਤੀਜੀ ਚੌਥੀ ਜਿਹੜੀ ਵਿਵਸਥਾ ਬਣ ਜਾਂਦੇ, ਅਰਥ ਵਿਵਸਥਾ, ਤੁਸੀਂ ਕੈਂਸਰ ਦੇ ਪੇਸ਼ੈਂਟ ਲਈ ਦਵਾਈਆਂ ਸਸਤੀਆਂ ਕਰਨ ਦੀ ਅਸੀਂ ਮੰਗ ਕਰਦੇ ਹਾਂ, ਤੁਸੀਂ ਕੈਂਸਰ ਵਾਲਿਆਂ ਲਈ ਕਿਉਂ ਨਹੀਂ ਇਲਾਜ ਫ੍ਰੀ ਕਰਦੇ? ਸਿਹਤ ਮੰਤਰੀ ਨੂੰ ਵੀ ਕਹਿਣਾ ਪਿਆ ਵੀ ਹਾਂ, ਗੱਲ ਤਾਂ ਠੀਕ ਕਹਿ ਰਹੇ ਨੇ। ਇਸ ਤਰ੍ਹਾਂ ਤੁਸੀਂ ਜਿਹੜੇ ਇਸ਼ੂ ਉਠਾ ਰਹੇ ਹੋ ਬਹੁਤ ਵਧੀਆ ਤਰੀਕੇ ਨਾਲ, ਚਾਹੇ ਉਹ ਕੋਈ ਵੀ ਮੈਂਬਰ ਉਠਾਉਂਦਾ ਸਾਨੂੰ ਚੰਗਾ ਲੱਗਦਾ। ਇਕੱਲਾ ਹੀ ਨਹੀਂ, ਰਾਜ ਸਭਾ 'ਚ ਵੀ ਬਿਕਰਮਜੀਤ ਸਿੰਘ ਸਾਹਨੀ ਨੇ ਜਿਸ ਤਰੀਕੇ ਨਾਲ ਐਮਐਸਪੀ ਦੀ ਗੱਲ ਕੀਤੀ ਕਿ ਐਮਐਸਪੀ ਦੀ ਜਿਹੜੀ ਕਮੇਟੀ ਬਣਾਈ ਹੈ ਲੀਗਲ ਕਰਨ ਲਈ, ਉਹ ਤਾਂ ਇੱਕ ਅੱਧੇ ਮਹੀਨੇ 'ਚ ਵੀ ਉਹਨਾਂ ਨੇ ਦੋ ਮਹੀਨੇ ਦਾ ਦਿੱਤਾ ਹੈ ਕਿ ਦੋ ਕੁ ਮਹੀਨੇ 'ਚ ਤੁਸੀਂ ਜੀ ਉਹਦਾ ਫੈਸਲਾ ਦਿਓ, ਆਪਾਂ ਸੰਸਦ ਚਰਚਾ ਕਰੀਏ ਤੇ ਕਿਸਾਨਾਂ ਨੂੰ ਦਈਏ ਕੁਛ।
ਕਿਸਾਨਾਂ ਦੇ ਮਸਲੇ ਚੁੱਕਣੇ, ਉਹਨਾਂ ਨੇ ਕਈ ਮਸਲੇ ਜਿਹੜੇ ਬੜੇ ਅਹਿਮ, ਬਿਕਰਮਜੀਤ ਸਾਹਨੀ ਇਸ ਗੱਲੋਂ ਕਾਫੀ ਐਕਟਿਵ ਨੇ ਜਿਹੜੇ ਰਾਜ ਸਭਾ ਦੇ, ਚਾਹੇ ਆਮ, ਮੈਂ ਇੱਥੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਗੱਲ ਕਰ ਰਿਹਾ ਕਿ ਪਾਰਟੀਆਂ ਦੀ ਗੱਲ ਨਹੀਂ, ਗੱਲ ਤਾਂ ਪੰਜਾਬ ਦੀ ਗੱਲ ਹੋਣ ਲੱਗੀ ਹੈ, ਇਸ ਗੱਲ ਦੀ ਖੁਸ਼ੀ ਹੈ। ਰਾਘਵ ਚੱਢਾ ਨੇ ਵੀ ਕੀਤੀ ਹੈ। ਰਾਘਵ ਚੱਢਾ ਨੇ ਵੀ ਪੰਜਾਬ ਦੀ, ਉਹਨਾਂ ਦਾ ਇਹ ਕਹਿ ਕੇ ਕੀਤਾ ਮੈਂ ਪੰਜਾਬ ਤੋਂ ਆਉਣਾ, ਇਹ ਵੀ ਗੱਲ ਕੀਤੀ ਹੈ। ਹੋਰ ਤਾਂ ਹੋਰ ਮੈਨੂੰ ਚੰਗੀ ਲੱਗੀ ਗੱਲ, ਖੁਸ਼ੀ ਹੋਈ, ਤਸੱਲੀ ਹੋਈ ਕਿ ਜਿਹਨੂੰ ਕਹਿੰਦੇ ਸੀ ਉਹ ਬੋਲਦਾ ਹੀ ਨਹੀਂ, ਹਰਭਜਨ ਬੋਲਿਆ। ਔਰ ਉਸਨੇ ਜਿਹੜੀ ਮੈਡੀਕਲ ਐਂਗਲ ਤੋਂ ਤਲਵਾੜੇ ਦੀ ਜਿਹੜੇ ਹਸਪਤਾਲ ਦੀ ਗੱਲ ਕੀਤੀ, ਉਹ ਇਸੇ ਕੰਮ ਲਈ ਤਾਂ ਤੁਹਾਨੂੰ ਭੇਜਿਆ ਜਾਂਦਾ, ਜਾ ਕੇ ਉੱਥੇ ਰਿਕਾਰਡ ਕਰਾਓ, ਸਾਥੀ ਬੰਗ ਰੱਖੋ ਉੱਥੇ। ਤੇ ਹਰਭਜਨ ਸਿੰਘ ਬੋਲਣ ਲੱਗਿਆ ਤਾਂ ਹੋਰ ਵੀ ਖੁਸ਼ੀ ਦੀ ਗੱਲ ਹੈ। ਤੇ ਬਲ- ਸੰਤ ਬਲਬੀਰ ਸਿੰਘ ਸੀਚੇਵਾਲ ਤਾਂ ਖੈਰ ਚਲੋ ਆਪਣੇ ਪ੍ਰਦੂਸ਼ਣ ਦੀ ਜਿਸ ਤਰ੍ਹਾਂ ਦੀ ਵੀ ਹੈ ਉਹ ਗੱਲ ਕਰਦੇ ਆ ਰਹੇ ਨੇ। ਮੈਂ ਜਿਹੜੀ ਗੱਲ ਕਰਨੀ ਚਾਹੁੰਦਾ ਉਹ ਇਹ ਹੈ ਕਿ ਇਸ ਵਾਰ ਸੰਸਦ ਦੇ ਵਿੱਚ ਜਿਹੜੇ ਸ- ਇਹ ਵਿਸ਼ੇਸ਼ ਇਜਲਾਸ ਚੱਲ ਰਿਹਾ ਹੈ, ਸਾਡੇ ਜਿਹੜੇ ਲੋਕ ਸਭਾ ਦੇ ਮੈਂਬਰ ਨੇ ਤੇ ਰਾਜ ਸਭਾ ਦੇ ਮੈਂਬਰ ਨੇ, ਇਹ ਸੁੱਚੇ ਮੂੰਹ ਨਹੀਂ ਆ ਰਹੇ, ਇਹ ਚੰਗੀ ਗੱਲ ਹੈ। ਤਿਆਰੀ ਕਰਕੇ ਜਾ ਰਹੇ ਨੇ, ਹੋਰ ਵੀ ਚੰਗੀ ਗੱਲ ਹੈ। ਜੇ ਕਿਤੇ ਸਾਰੇ ਇਕੱਠੇ ਹੋ ਕੇ ਨਿਰਣਾ ਕਹਿ ਕਰ ਲੈਣ ਕਿ ਅਸੀਂ ਜਿਹੜੇ ਵੀ ਭਾਸ਼ਣ ਦੇਣੇ ਨੇ ਪੰਜਾਬੀ ਚ ਦੇਵਾਂਗੇ, ਜਿਵੇਂ ਸਭ ਨੇ ਸਹੁੰ ਪੰਜਾਬੀ ਚ ਚੱਕੀ ਹੈ, ਤਾਂ ਹੋਰ ਵੀ ਚੰਗੀ ਗੱਲ ਹੋਊਗੀ। ਪਰ ਇੰਨਾ ਕੁ ਵੀ ਬਹੁਤ ਹੈ ਕਿ ਇਹ ਆਪਣੇ ਆਪਣੇ ਜਿਹੜੇ ਪੱਧਰ ਤੇ ਵਧੀਆ ਤਿਆਰੀ ਕਰਕੇ ਬੋਲ ਰਹੇ ਨੇ। ਆਸ ਕਰੀਏ ਕਿ ਜਦੋਂ ਹੁਣ ਅੱਗੇ ਬੋਲਣਗੇ ਉਹ ਭਾਸ਼ਾ ਦਾ ਵੀ ਖਿਆਲ ਰੱਖਣਗੇ। ਅੱਜ ਇੰਨਾ ਹੀ, ਮਿਲਦੇ ਆ ਅਗਲੀ ਵੀਡੀਓ ਦੇ ਨਾਲ। ਸ਼ੁਕਰੀਆ।